ਹੁਣ ਪੰਜਾਬ ਵਿੱਚ ਪੰਚਾਇਤੀ ਚੋਣਾਂ ਚੱਲ ਰਹੀਆਂ ਨਾ, ਅਤੇ ਕਈ ਕਈ ਲੋਕ ਕਹਿ ਦਿੰਦੇ ਵੀ ਸਰਬਸੰਮਤੀ ਨਾਲ ਅਸੀਂ ਸਰਪੰਚ ਬਣਾ ਤਾ ਇਹਨੂੰ, ਅਤੇ ਪਰ ਅਸਲ ਵਿੱਚ ਉਹ ਸਰਬਸੰਮਤੀ ਨਹੀਂ ਹੁੰਦੀ ਮੇਰੇ ਹਿਸਾਬ ਨਾਲ, ਕਿਉਂਕਿ ਮੈਂ ਇੱਕ ਖਬਰ ਸੁਣੀ ਸੀਗੀ, ਕਹਿੰਦੇ ਇੱਥੇ ਫਲਾਨੇ ਪਿੰਡ 'ਚ ਬੰਦੇ ਨੇ ਡੇਢ ਕਿੱਲਾ, ਪੌਣੇ ਦੋ ਕਿੱਲੇ ਹੈ ਨਾ ਜ਼ਮੀਨ ਸਟੇਡੀਅਮ ਵਾਸਤੇ ਛੱਡਤੀ, ਅਤੇ ਉਹਦੇ ਕੋਲ ਡੇਢ ਪੌਣੇ ਦੋ ਕਿੱਲੇ ਹੀ ਸੀਗੇ ਟੋਟਲੀ ਜ਼ਮੀਨ, ਜਿਹਦੇ ਕਰਕੇ ਉਹ ਆਪਣਾ ਖਾਂਦਾ ਸੀਗਾ, ਲਾ ਲਓ ਕਰਕੇ ਆਪਦੇ ਖੇਤੀ ਕਰਕੇ ਖਾਂਦਾ ਸੀਗਾ, ਅਤੇ ਹੈ ਵੀ ਛੋਟੀ ਉਮਰ ਦਾ ਸੀਗਾ। ਉਹਨੂੰ ਸਰਬਸੰਮਤੀ ਕਹਿ ਤਾ ਉਹਨਾਂ ਨੇ। ਅਤੇ ਅਗਲਾ ਜੇ ਪੰਜਾਹ ਸੱਠ ਲੱਖ ਦੀ ਆਪਦੀ ਜ਼ਮੀਨ ਦਿੰਦਾ, ਇੱਕ ਤਰ੍ਹਾਂ ਦਾ ਉਹਨੇ ਪੰਜਾਹ ਸੱਠ ਲੱਖ ਰੁਪਈਆ ਲਾ ਤਾ ਆਪਦਾ ਸਰਪੰਚੀ 'ਤੇ, ਅਤੇ ਉਹਨੂੰ ਸਰਬਸੰਮਤੀ ਨਹੀਂ ਕਹਿ ਸਕਦੇ ਆਪਾਂ। ਸਰਬਸੰਮਤੀ ਅਸ ਅਸਲ ਵਿੱਚ ਉੱਥੇ ਹੁੰਦੀ ਆ ਨਾ ਜਿੱਥੋਂ ਕਾਬਲ ਆ ਲਾਲੇ ਕੋਲ, ਉਹਦੇ ਕੋਲ ਜ਼ਮੀਨ ਹੈਗੀ ਆ ਜਾਂ ਨਾ ਨਹੀਂ ਹੈਗੀ, ਪਰ ਉਹ ਕਾਬਲ ਆ ਸਰਪੰਚ ਬਣਨ ਦੇ, ਉਹਦੇ ਕੋਲ ਨੌਲੇਜ ਹੈਗੀ ਹੈਗੀ, ਕਿਰਤੀ ਬੰਦਾ, ਇਮਾਨਦਾਰ ਬੰਦਾ, ਮਿਹਨਤੀ ਬੰਦਾ ਹੈ ਨਾ, ਉਹਨੂੰ ਸਰਬਸੰਮਤੀ ਕਹਿ ਸਕਦੇ ਆਪਾਂ, ਹਰੇਕ ਦੇ ਕੰਮ 'ਚ ਖੜ੍ਹਦਾ। ਉਹਨੇ ਹੁਣ ਪੰਜਾਹ ਸੱਠ ਲੱਖ ਦੀ ਆਪਦੀ ਜ਼ਮੀਨ ਦੇਤੀ, ਹੋਰ ਕਿਸੇ ਨੇ ਪਿੰਡ 'ਚੋਂ ਦਿੱਤੀ ਉਹਨਾਂ ਨੇ ਸ਼ਰਤ ਹੀ ਇਹ ਰੱਖੀ ਸੀ ਵੀ ਸਟੇਡੀਅਮ ਵਾਸਤੇ ਕੋਈ ਜ਼ਮੀਨ ਛੱਡੂਗਾ। ਇਹਨੂੰ ਸਰਬਸੰਮਤੀ ਨਹੀਂ ਕਹਿ ਸਕਦੇ ਆਪਾਂ।